ਸਵਰਗ ਦੇਖੋ। ਡਲ ਲੇਕ ਦੀ ਖਾਸੀਅਤ, ਸ਼ਿਕਾਰਾ ਰਾਈਡ ਦਾ ਅਨੁਭਵ, ਹਾਊਸ ਬੋਟ ਦਾ ਤਜਰਬਾ, ਫਲੋਟਿੰਗ ਮਾਰਕੀਟ, ਘੁੰਮਣ ਨਾਲ ਦਿਮਾਗ ਕਿਉਂ ਸਹੀ ਰਹਿੰਦਾ ਹੈ, ਫੋਟੋਗ੍ਰਾਫੀ ਅਤੇ ਯਾਦਾਂ, ਘੁੰਮਣ ਨਾਲ ਡਲ ਲੇਕ ਦਾ ਤਜਰਬਾ ਕਿਵੇਂ ਰਿਹਾ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਡਲ ਲੇਕ, ਜੋ ਕਿ ਕਸ਼ਮੀਰ ਦੀ ਖੂਬਸੂਰਤ ਜੰਨਤ ਹੈ। ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਦੇ ਵਿੱਚ। ਜੇਕਰ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ। ਅੱਜ ਅਸੀਂ ਤੁਹਾਨੂੰ ਲੈ ਕੇ ਚੱਲ ਰਹੇ ਹਾਂ ਕਸ਼ਮੀਰ ਦੀ ਸ਼ਾਨ ਡਲ ਲੇਕ ਵੱਲ, ਜਿਸ ਨੂੰ ਧਰਤੀ ਦਾ ਸਵਰਗ ਵੀ ਕਿਹਾ ਜਾਂਦਾ ਹੈ। ਜਦੋਂ ਸਵੇਰ ਦੀ ਧੁੱਪ ਡਲ ਲੇਕ ਦੇ ਪਾਣੀ 'ਤੇ ਪੈਂਦੀ ਹੈ ਤਾਂ ਇਹ ਨਜ਼ਾਰਾ ਸੋਨੇ ਵਾਂਗ ਚਮਕਦਾ ਹੈ ਅਤੇ ਮਨ ਆਪਣੇ ਆਪ ਖੁਸ਼ ਹੋ ਜਾਂਦਾ ਹੈ। ਡਲ ਲੇਕ ਦੀ ਖਾਸੀਅਤ। ਡਲ ਲੇਕ ਸ਼੍ਰੀਨਗਰ ਸ਼ਹਿਰ ਵਿਚਕਾਰ ਸਥਿਤ ਹੈ, ਜਿੱਥੇ ਤੁਹਾਨੂੰ ਮਿਲਦੀਆਂ ਨੇ ਸੁੰਦਰ ਕਿਸ਼ਤੀਆਂ, ਜਿਸ ਨੂੰ ਆਪਾਂ ਸ਼ਿਕਾਰੇ ਜਾਂ ਹਾਊਸ ਬੋਟ ਵੀ ਕਹਿ ਸਕਦੇ ਹਾਂ, ਅਤੇ ਆਲੇ ਦੁਆਲੇ ਬਰਫ਼ ਨਾਲ ਢਕੀਆਂ ਪਹਾੜੀਆਂ। ਇਹ ਜਗ੍ਹਾ ਕੁਦਰਤ ਦਾ ਅਨਮੋਲ ਤੋਹਫ਼ਾ ਹੈ। ਸ਼ਿਕਾਰਾ ਰਾਈਡ ਦਾ ਅਨੁਭਵ, ਜਿਸ ਨੂੰ ਆਪਾਂ ਕਹਿ ਸਕਦੇ ਹਾਂ ਕਿ ਸਾਡਾ ਐਕਸਪੀਰੀਅੰਸ ਕਿਵੇਂ ਰਿਹਾ। ਜਦੋਂ ਤੁਸੀਂ ਸ਼ਿਕਾਰੇ 'ਚ ਬੈਠ ਕੇ ਡਲ ਲੇਕ ਘੁੰਮਦੇ ਹੋ ਤਾਂ ਤੁਹਾਨੂੰ ਲੱਗਦਾ ਐਵੇਂ ਸਾਰੀ ਦੁਨੀਆ ਤੋਂ ਦੂਰ ਕਿਸੇ ਹੋਰ ਜੰਨਤ ਵਿੱਚ ਆ ਗਏ ਹਾਂ। ਠੰਡੀ ਹਵਾ, ਪੰਛੀਆਂ ਦੀ ਆਵਾਜ਼ ਅਤੇ ਪਾਣੀ ਦੀ ਹੌਲੀ ਹੌਲੀ ਜਿਹੜੀਆਂ ਲਹਿਰਾਂ ਚੱਲਦੀਆਂ ਨੇ, ਦਿਲ ਨੂੰ ਬਹੁਤ ਸਕੂਨ ਦਿੰਦੀਆਂ ਨੇ। ਹਾਊਸ ਬੋਟ ਦਾ ਤਜਰਬਾ। ਡਲ ਲੇਕ ਦੀ ਹੋਰ ਖਾਸ ਗੱਲ ਇਹ ਹੈ ਕਿ ਜਿੱਥੇ ਸ਼ਾਨਦਾਰ ਹਾਊਸ ਬੋਟ, ਇਹਨਾਂ ਵਿੱਚ ਰਹਿਣਾ ਇੱਕ ਵੱਖਰਾ ਹੀ ਅਨੁਭਵ ਹੈ। ਸਵੇਰੇ ਉੱਠ ਕੇ ਝੀਲ ਦਾ ਨਜ਼ਾਰਾ ਦੇਖਣਾ, ਚਾਹ ਪੀਣੀ ਅਤੇ ਸ਼ਾਂਤੀ ਮਹਿਸੂਸ ਕਰਨੀ, ਇਹ ਸਭ ਕੁਝ ਮਨ ਨੂੰ ਤਾਜ਼ਾ ਕਰ ਦਿੰਦਾ ਹੈ। ਇੱਕ ਹੁੰਦੀ ਹੈ ਫਲੋਟਿੰਗ ਮਾਰਕੀਟ। ਸਵੇਰੇ ਸਵੇਰੇ ਡਲ ਲੇਕ ਦੇ ਫਲੋਟਿੰਗ ਮਾਰਕੀਟ ਲੱਗਦੀ ਹੈ, ਜਿੱਥੇ ਕਿਸਾਨ ਆਪਦੀਆਂ ਬੇੜੀਆਂ ਦੇ ਵਿੱਚ ਫਲ, ਸਬਜ਼ੀਆਂ, ਫੁੱਲ ਆਦਿ, ਚਾਹਵਾਂ, ਹੋਰ ਵੀ ਕਾਫੀ ਚੀਜ਼ਾਂ ਵੇਚਦੇ ਹਨ। ਇਹ ਨਜ਼ਾਰਾ ਸਿਰਫ ਕਸ਼ਮੀਰ ਵਿੱਚ ਹੀ ਵੇਖਣ ਨੂੰ ਮਿਲਦਾ ਹੈ। ਜੇਕਰ ਗੱਲ ਕਰ ਲਈਏ ਆਪਾਂ ਘੁੰਮਣ ਨਾਲ ਜਿਹੜਾ ਦਿਮਾਗ ਹੈ ਉਹ ਕਿਉਂ ਸਹੀ ਰਹਿੰਦਾ। ਅੱਜ ਕੱਲ੍ਹ ਦੀ ਭੱਜ ਦੌੜ ਵਾਲੀ ਜਿਹੜੀ ਜ਼ਿੰਦਗੀ ਦੇਖੀ ਜਾਵੇ ਤਾਂ ਬਹੁਤ ਹੀ ਲੋਕਾਂ ਨੂੰ ਤਣਾਅ ਅਤੇ ਸਟਰੈਸ ਬਹੁਤ ਜ਼ਿਆਦਾ ਵੱਧ ਗਿਆ ਹੈ, ਪਰ ਅਸੀਂ ਡਲ ਲੇਕ ਵਰਗੀ ਸ਼ਾਂਤ ਜਗ੍ਹਾ 'ਤੇ ਆਉਂਦੇ ਹਾਂ ਤਾਂ ਮਨ ਆਪਣੇ ਆਪ ਸ਼ਾਂਤ ਹੋ ਜਾਂਦਾ ਹੈ। ਕੁਦਰਤ ਨਾਲ ਜੁੜ ਕੇ ਦਿਮਾਗ ਤਾਜ਼ਾ ਹੁੰਦਾ ਹੈ, ਨਵੀਂ ਤਾਕਤ ਮਿਲਦੀ ਹੈ ਅਤੇ ਸੋਚਣ ਦੀ ਸਮਰੱਥਾ ਵੀ ਵੱਧਦੀ ਹੈ।
ਜਦੋਂ ਆਪਾਂ ਕਾਫੀ ਦੂਰ ਗਏ ਹੋਈਏ ਤਾਂ ਮਨ ਕਰਦਾ ਹੈ ਕਿ ਆਪਾਂ ਹੁਣ ਇੱਥੋਂ ਦੀਆਂ ਯਾਦਗਾਰ ਫੋਟੋਆਂ ਵੀ ਖਿੱਚੀਏ, ਤਾਂ ਫਿਰ ਡਲ ਲੇਕ ਫੋਟੋਗ੍ਰਾਫਰੀ ਲਈ ਵੀ ਜਿਹੜਾ ਸਵਰਗ ਕਿਹਾ ਜਾਂਦਾ ਹੈ। ਸੂਰਜ ਡੁੱਬਣ ਦਾ ਸਮਾਂ, ਪਾਣੀ 'ਚ ਬਣਦੀ ਪਰਛਾਂ ਅਤੇ ਪਹਾੜਾਂ ਦੀ ਛਾਂ, ਹਰ ਤਸਵੀਰ ਯਾਦਗਾਰ ਬਣ ਜਾਂਦੀ ਹੈ। ਜੇਕਰ ਗੱਲ ਕਰੀਏ, ਸਵਾਲ ਕਰੀਏ ਕਿ ਕਿਉਂ ਘੁੰਮਣਾ ਚਾਹੀਦਾ ਹੈ, ਡਲ ਲੇਕ ਹੀ ਕਿਉਂ ਘੁੰਮਣਾ ਚਾਹੀਦਾ, ਬਾਕੀ ਜਗ੍ਹਾ ਹੋਰ ਵੀ ਕਾਫੀ ਘੁੰਮਣ ਵਾਲੀਆਂ ਨੇ। ਇੱਥੋਂ ਦੀ ਗੱਲ ਕਰਾਂ ਤਾਂ ਸ਼ਾਂਤੀ ਲਈ, ਕੁਦਰਤ ਦੇ ਨੇੜੇ ਜਾਣ ਲਈ, ਮਨ ਨੂੰ ਸਟਰੈਸ ਤੋਂ ਜਿਹੜਾ ਵਾ ਸਟਰੈਸ ਦੂਰ ਕਰਨ ਵਾਸਤੇ ਪਰਿਵਾਰ ਦੇ ਸਮਾਂ ਬਿਤਾਉਣਾ ਜ਼ਰੂਰ ਚੰਗਾ ਹੈ। ਯਾਦਗਾਰੀ ਪਲ ਬਣਾਉਣ ਲਈ ਡਲ ਲੇਕ ਸਭ ਲਈ ਬਿਹਤਰੀਨ ਜਗ੍ਹਾ ਹੈ। ਆਪਾਂ ਗੱਲ ਕਰ ਲਈਏ ਤਾਂ ਜਿਸ ਤਰੀਕੇ ਨਾਲ ਦੁਨੀਆ ਨੂੰ ਬਰੇਨ ਅਟੈਕ, ਹਾਰਟ ਅਟੈਕ ਹੋ ਰਹੇ ਨੇ, ਖਾਣ ਪੀਣ ਨੂੰ ਲੈ ਕੇ ਬਹੁਤ ਲੋਕ ਚਿੰਤਤ ਨੇ, ਪਰ ਇਹ ਖੂਬਸੂਰਤ ਨਜ਼ਾਰਾ ਤੁਹਾਨੂੰ ਡਲ ਲੇਕ ਦਾ ਹੀ ਦੇਖਣ ਨੂੰ ਮਿਲਦਾ ਹੈ। ਕਸ਼ਮੀਰ ਦਾ ਡਲ ਲੇਕ ਸਿਰਫ ਇੱਕ ਟੂਰਿਸਟ ਪਲੇਸ ਨਹੀਂ, ਇਹ ਇੱਕ ਅਹਿਸਾਸ ਹੈ। ਇੱਕ ਵਾਰ ਜ਼ਰੂਰ ਤੁਸੀਂ ਜਾ ਕੇ ਕੁਦਰਤ ਦੀ ਖੂਬਸੂਰਤੀ ਦਾ ਆਨੰਦ ਮਾਣੋ ਅਤੇ ਆਪਣੀ ਜ਼ਿੰਦਗੀ ਹੋਰ ਸੁੰਦਰ ਬਣਾਓ। ਜੇਕਰ ਆਪਾਂ ਗੱਲ ਕਰ ਲਈਏ ਤਾਂ ਡਲ ਲੇਕ ਬਹੁਤ ਵੱਖਰਾ ਹੀ ਤਜਰਬਾ ਹੈ। ਅਸੀਂ ਜਦੋਂ ਡਲ ਲੇਕ ਘੁੰਮਣ ਵਾਸਤੇ ਗਏ, ਮੈਂ ਅਤੇ ਮੇਰਾ ਸੱਜਣ ਮਿੱਤਰਪਾਲ ਸਿੰਘ ਬਾਜਵਾ, ਉਹਨਾਂ ਦੇ ਵੀ ਕਾਫੀ ਚੈਨਲ ਨੇ ਨਾਲ, ਤੁਸੀਂ ਸਬਸਕ੍ਰਾਈਬ ਉਹਨਾਂ ਦੇ ਕਰ ਲਿਓ। ਤਾਂ ਦੇਖਿਆ ਜਾਵੇ, ਅਸੀਂ ਜਦੋਂ ਘੁੰਮਣ ਵਾਸਤੇ ਗਏ ਸੀ ਤਾਂ ਸਾਨੂੰ ਵੱਖਰਾ ਹੀ ਮਨ ਸਾਡਾ ਸ਼ਾਂਤ ਹੋਇਆ। ਇੱਕ ਉੱਥੇ ਅਸੀਂ ਘੁੰਮਣ ਦਾ ਸਭ ਤੋਂ ਬੈਸਟ ਦੇਖਿਆ ਕਿ ਡਲ ਲੇਕ ਹੀ ਕਿਉਂ, ਫਿਰ ਸਾਡਾ ਜਿਹੜਾ ਮਨ ਸੀਗਾ ਉਹ ਡਲ ਲੇਕ ਵੱਲ, ਜਿਹੜੀਆਂ ਖੂਬਸੂਰਤ ਦੁਕਾਨਾਂ ਇਹ ਆਪਦੇ ਵੱਲ ਖਿੱਚ ਰਹੀਆਂ ਸੀ, ਤਾਂ ਅਸੀਂ ਥੋੜ੍ਹੀ ਬਹੁਤ ਸ਼ੋਪਿੰਗ ਵੀ ਕੀਤੀ, ਜਿਹੜੀ ਕਿ ਸਾਨੂੰ ਵਧੀਆ ਲੱਗਾ ਕਿ ਸ਼ਿਕਾਰੇ ਵਿੱਚ ਬੈਠਦੇ ਹਾਂ। ਜਦੋਂ ਮੈਂ ਬੈਠ ਕੇ ਆਲਾ ਦੁਆਲਾ ਦੇਖ ਰਿਹਾ ਸੀ ਤਾਂ ਮੈਨੂੰ ਵੱਖਰਾ ਹੀ ਮਹਿਸੂਸ ਹੋ ਰਿਹਾ ਸੀ ਕਿ ਜਿਵੇਂ ਅਸੀਂ ਰਾਜੇ ਹੋਈਏ, ਤਾਂ ਰਾਜਿਆਂ ਦੇ ਵਾਂਗ ਅਸੀਂ ਸ਼ਿਕਾਰੇ ਦੇ ਵਿੱਚ ਬੈਠ ਕੇ ਆਸ ਪਾਸ ਦੀ ਖੂਬਸੂਰਤੀ ਦੇਖ ਰਹੇ ਸੀ। ਤਾਂ ਮੇਰਾ ਦੋਸਤ ਮਿੱਤਰਪਾਲ ਸਿੰਘ ਬਾਜਵਾ ਕੈਮਰੇ ਨੂੰ ਜਿਹੜਾ ਦੋਨਾਂ ਸਾਈਡਾਂ 'ਤੇ ਘੁਮਾ ਕੇ ਦਿਖਾ ਰਿਹਾ ਸੀ ਕਿ ਕਿਸ ਤਰੀਕੇ ਦੀ ਖੂਬਸੂਰਤੀ ਦਾ ਆਨੰਦ ਮਾਣ ਰਹੇ ਹਾਂ। ਤਾਂ ਇਹ ਬਹੁਤ ਮਜ਼ਾ ਆਇਆ, ਕਹਿ ਸਕਦੇ ਹਾਂ ਕਿ ਸਾਨੂੰ ਇਹ ਸਵਰਗ ਵਾਂਗ ਲੱਗ ਰਿਹਾ ਸੀਗਾ। ਜਿੱਥੇ ਜਾਈਏ ਉਸ ਹੀ ਦੇਸ਼ ਦਾ ਵੱਖਰਾ ਹੀ ਭੇਸ ਹੁੰਦਾ ਹੈ। ਤਾਂ ਫੋਟੋਗ੍ਰਾਫੀ ਲਈ ਜਾਂ ਕਹਿ ਲਈਏ ਕਿ ਆਪਾਂ ਅੱਜ ਕੱਲ੍ਹ ਲੋਕ ਵਿਆਹਾਂ ਦੇ ਸੀਜ਼ਨ ਦੇ ਵਿੱਚ ਪ੍ਰੀ ਵੈਡਿੰਗ ਲਈ ਵੀ ਬਹੁਤ ਜਾਂਦੇ ਹਨ। ਤਾਂ ਬਹੁਤ ਨਜ਼ਾਰੇ ਵਾਲੀ ਜਗ੍ਹਾ ਹੈ, ਤੁਸੀਂ ਵੀ ਜ਼ਰੂਰ ਜਾਇਓ। ਤਾਂ ਅੱਗੇ ਪਹਾੜੀਆਂ ਤੁਸੀਂ ਦੇਖ ਕੇ ਤੁਹਾਡਾ ਮਨ ਬਹੁਤ ਖੁਸ਼ ਹੋਵੇਗਾ।
ਪਹਾੜੀਆਂ ਦੇ ਨਜ਼ਾਰੇ। ਜੇਕਰ ਆਪਾਂ ਆਹ ਬੋਰਡਾਂ ਦੀ ਗੱਲ ਕਰ ਲਈਏ ਤਾਂ ਤੁਹਾਨੂੰ ਡਲ ਲੇਕ ਦੇ ਵਿੱਚ ਸੀਜ਼ਨ ਦੇ ਹਿਸਾਬ ਦੇ ਨਾਲ ਚੀਜ਼ਾਂ ਮਿਲਣਗੀਆਂ। ਜਦੋਂ ਅਸੀਂ ਗਏ ਸੀ ਤਾਂ ਉਦੋਂ ਗਰਮੀ ਦਾ ਮੌਸਮ ਸੀ, ਪਰ ਠੰਡਾ ਮਾਹੌਲ ਹੋਣ ਕਰਕੇ ਬਰਫ਼ ਨਹੀਂ ਸੀ ਜ਼ਿਆਦਾ, ਕਿਉਂਕਿ ਇਕੱਲੀ ਹਵਾ ਠੰਡੀ ਸੀ ਜਾਂ ਮਾਹੌਲ ਠੰਡਾ ਲਾ ਲਈਏ। ਪਰ ਜਿਹੜਾ ਇੱਥੋਂ ਦਾ ਵਾਤਾਵਰਨ ਹੈ, ਉਹ ਸਿਰਫ ਅਤੇ ਸਿਰਫ ਬਰਫ਼ ਜਦੋਂ ਹੁੰਦੀ ਹੈ, ਸਿਆਲ ਵਿੱਚ ਹੁੰਦੀ ਹੈ, ਤਾਂ ਜਿਹੜਾ ਮਹੀਨੇ ਸਰਦੀ ਵਾਲੇ ਹੁੰਦੇ ਨੇ, ਉਦੋਂ ਬਰਫ਼ ਹੁੰਦੀ ਹੈ। ਵੈਸੇ ਬਰਫ਼ ਬਹੁਤ ਘੱਟ ਹੈ, ਪਰ ਮੌਸਮ ਬਹੁਤ ਹੀ ਸ਼ਾਨਦਾਰ ਲੱਗਾ ਸਾਨੂੰ ਅਤੇ ਇਹ ਨਜ਼ਾਰਾ ਜਿਹੜਾ ਵਾ ਸਵਰਗ ਤੋਂ ਘੱਟ ਨਹੀਂ। ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਬਾਕਸ 'ਚ ਆਪਣੀ ਰਾਏ ਜ਼ਰੂਰ ਦਿਓ। ਤਾਂ ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਅਸੀਂ ਨਵੀਆਂ ਨਵੀਆਂ ਵੀਡੀਓ ਲੈ ਕੇ ਤੁਹਾਡੇ ਤੱਕ ਪਹੁੰਚਦੇ ਰਵਾਂਗੇ। ਇਹ ਤੁਸੀਂ ਜਿਹੜਾ ਵਾ ਸੁਝਾਅ ਜ਼ਰੂਰ ਜਿਹੜਾ ਕਮੈਂਟ ਬਾਕਸ ਵਿੱਚ ਦਿਓ। ਅਸੀਂ ਅੱਗੇ ਤੋਂ ਫਿਰ ਨਵੀਆਂ ਨਵੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਅੱਗੇ ਹੋਰ ਵੀਡੀਓ ਦੇਖੋ ਕਿਵੇਂ ਤੁਹਾਨੂੰ ਲੱਗ ਰਿਹਾ ਹੈ ਸਵਰਗ।